ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਗੌਰਵ ਯਾਦਵ ਦੀਆਂ ਹਦਾਇਤਾਂ ਦੇ 26 ਜਨਵਰੀ ਨੂੰ ਮੁੱਖ ਰੱਖਦਿਆਂ ਹੋਇਆਂ ਜ਼ਿਲਾ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਅੱਜ ਜ਼ਿਲਾ ਸੁਧਾਰ ਘਰ ਜ਼ਿਲਾ ਜੇਲ੍ਹ ਦੇ ਵਿੱਚ ਅਚਨਚੇਤ ਚੈਕਿੰਗ ਕੀਤੀ ਗਈ। ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਸ਼੍ਰੀ ਭਾਗੀਰਥ ਮੀਨਾ ਜੀ ਨੇ ਦੱਸਿਆ ਕਿ ਅੱਜ ਅਚਾਨਕ ਗਸ਼ਤ ਅਤੇ ਜਿਵੇਂ ਕਿ ਨਸ਼ਾ ਨੂੰ ਲੈ ਕੇ ਚੈਕਿੰਗ ਵਗੈਰਾ ਕੀਤੀ ਜਾਂਦੀ ਹੈ ਆਮ ਪਬਲਿਕ ਦੀ, ਅੱਜ ਉਸੇ ਹੀ ਤਰ੍ਹਾਂ ਜ਼ਿਲਾ ਜੇਲ੍ਹ ਸ਼੍ਰੀ ਮੁਕਤਸਰ ਸਾਹਿਬ ਦੀ ਵੀ ਅਚਨਚੇਤ ਚੈਕਿੰਗ ਕੀਤੀ ਗਈ, ਤਾਂ ਕਿ ਜਿਹੜੇ ਗੁੰਡਾ ਅਨਸਰ ਹੈ ਜਾਂ ਨਸ਼ਾ ਵੇਚਣ ਵਾਲੇ ਹੈ, ਉਹ ਜੇਲ੍ਹ ਦੇ ਵਿੱਚ ਵੀ ਆਪਾਂ ਆਪਣਾ ਕਿਸੇ ਕਿਸਮ ਦਾ ਨੈਟਵਰਕ ਨਾ ਚਲਾ ਰਹੇ ਹੋਣ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਐਸਐਸਪੀ ਸ਼੍ਰੀ ਭਾਗੀਰਥ ਮੀਨਾ ਜੀ ਕਰੀਬ 225 ਪੁਲਿਸ ਕਰਮਚਾਰੀ ਅਤੇ 7 ਡੀਐਸਪੀ ਦੇ ਨਾਲ ਜ਼ਿਲ੍ਹਾ ਜੇਲ੍ਹ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਚੈਕਿੰਗ ਕਰਦੇ ਹੋਏ। ਇਸ ਤੋਂ ਬਾਅਦ ਇਹਨਾਂ ਨੇ ਪੂਰੀ ਜੇਲ੍ਹ ਦੇ ਵਿੱਚ ਜਿਹੜੇ ਸਾਈਡਾਂ ਦੇ ਵਿੱਚ ਚਰਖੰਡੇ ਵਗੈਰਾ ਲੱਗੇ ਹੈ, ਉਹਨਾਂ ਦੇ ਵਿੱਚ ਵੀ ਜਾ ਕੇ ਦੇਖਿਆ ਵੀ ਕਿਤੇ ਕਿਸੇ ਨੇ ਨਸ਼ਾ ਵੇਚਣ ਵਾਲੇ ਨੇ ਨਸ਼ਾ ਨਾ ਛੁਪਾ ਕੇ ਰੱਖਿਆ ਹੋਵੇ। ਹਰ ਤਰ੍ਹਾਂ ਦੀ ਮਤਲਬ ਬੈਰਕਾਂ ਦੀ ਚੈਕਿੰਗ, ਆਸ-ਪਾਸ ਦੀ ਚੈਕਿੰਗ ਔਰ ਸੁਰੱਖਿਆ ਦੀ ਦੇਖ ਰੇਖ, ਮਤਲਬ ਹਰ ਪੱਖੋਂ, ਕਿਸੇ ਵੀ ਪੱਖੋਂ ਮਤਲਬ ਕੋਈ ਇਹੋ ਜਿਹੀ ਲਾਪਰਵਾਹੀ ਨਾ ਰਵੇ ਜਿਹਦੇ ਕਾਰਨ ਕੋਈ ਇੱਥੇ ਨਸ਼ਾ ਛੁਪਾ ਕੇ ਰੱਖਿਆ ਹੋਵੇ ਜਾਂ ਕੋਈ ਮੋਬਾਈਲ ਛੁਪਾ ਕੇ ਰੱਖਿਆ ਹੋਵੇ, ਵੀ ਜਿਹਦੇ ਨਾਲ ਕੋਈ ਆਪਦਾ ਜਿਹੜੇ ਗੈਂਗਸਟਰ ਹੈ ਜਾਂ ਗੁੰਡਾ ਤੱਤਵ ਹੈ, ਉਹ ਆਪਦਾ ਕੋਈ ਨੈਟਵਰਕ ਨਾ ਚਲਾ ਰਹੇ ਹੋਣ। ਇਸ ਲਈ ਐਸਐਸਪੀ ਸ਼੍ਰੀ ਭਾਗੀਰਥ ਮੀਨਾ ਨੇ ਖੁਦ ਆਪਦੀ ਦੇਖ ਰੇਖ 'ਚ ਤੇ 7 ਡੀਐਸਪੀ ਜਿਹੜੇ ਇਲਾਕੇ ਦੇ ਉਹ ਤੇ ਨਾਲ ਭਾਰੀ ਪੁਲਿਸ ਫੋਰਸ ਕਰੀਬ 225 ਦੇ ਜਿਹੜੇ ਪੁਲਿਸ ਮੁਲਾਜ਼ਮ ਆ ਉਹ ਨਾਲ ਸੀਗੇ ਤੇ ਉਹਨਾਂ ਦੇ ਨਾਲ ਜਿਹੜੀ ਉਹ ਤੁਸੀਂ ਦੇਖ ਰਹੇ ਹੋ, ਪਹਿਲਾਂ ਉਹਨਾਂ ਨੂੰ ਦੱਸਿਆ ਗਿਆ, ਪੁਲਿਸ ਅਧਿਕਾਰੀਆਂ ਨੂੰ ਤੇ ਮੁਲਾਜ਼ਮਾਂ ਨੂੰ ਸਮਝਾਇਆ ਗਿਆ ਵੀ ਕਿਸ ਕਿਸ ਤਰ੍ਹਾਂ ਆਪਾਂ ਟੀਮਾਂ ਬਣਾ ਕੇ ਉਹਨਾਂ ਨੇ ਅਲੱਗ-ਅਲੱਗ ਜ਼ਿਲ੍ਹਾ ਜੇਲ੍ਹ ਦੇ ਵਿੱਚ ਭੇਜੀਆਂ ਤੇ ਅਲੱਗ-ਅਲੱਗ ਜਗ੍ਹਾ ਤੋਂ ਚੈਕਿੰਗ ਕੀਤੀ ਗਈ। ਤੇ ਆ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਐਸਐਸਪੀ ਸਾਹਿਬ ਜਿਹੜੇ ਉਹ ਅਧਿਕਾਰੀਆਂ ਤੇ ਪੁਲਿਸ ਕਰਮਚਾਰੀਆਂ ਨੂੰ ਸੰਬੋਧਨ ਕਰ ਰਹੇ ਹਨ। ਤੇ ਇਸ ਤੋਂ ਬਾਅਦ ਤੁਸੀਂ ਨਾਲ ਹੀ ਦੇਖੋਗੇ ਅਗਲੀ ਵੀਡੀਓ ਦੇ ਵਿੱਚ ਵੀ ਆਹ ਚਰਖੰਡੇ ਵਗੈਰਾ ਜਿਹੜੇ ਆਸ-ਪਾਸ ਜ਼ਿਲ੍ਹਾ ਜੇਲ੍ਹ ਦੇ ਆਸੇ-ਪਾਸੇ ਹੈ, ਉੱਥੇ ਆ ਤੁਸੀਂ ਆ ਦੇਖ ਰਹੇ ਹੋ ਨਾ ਇਸ ਵੀਡੀਓ ਦੇ ਵਿੱਚ ਵੀ ਉਹ ਤਲਾਸ਼ੀ ਲੈ ਰਹੇ ਆ ਵੀ ਕਿਸੇ ਨੇ ਕੋਈ ਨਸ਼ਾ ਵਗੈਰਾ ਨਾ ਛੁਪਾ ਕੇ ਰੱਖਿਆ ਹੋਵੇ। ਔਰ ਇਸ ਉਪਰੰਤ ਸਾਰੀ ਚੈਕਿੰਗ ਕਰਨ ਤੋਂ ਬਾਅਦ ਫਿਰ ਜਿਹੜੇ ਐਸਐਸਪੀ ਸਾਹਿਬ ਹੈ ਉਹ ਆਪਾਂ ਨੂੰ ਇਸ ਬਾਰੇ ਪੂਰੀ ਜਿਹੜੀ ਜਾਣਕਾਰੀ ਉਹ ਸਾਂਝੀ ਕਰਨਗੇ। ਤਾਂ ਦੇਖੋ ਤੁਸੀਂ।
ਡਿਊ ਟੂ 26 ਜਨਵਰੀ ਹੈ ਜੋ ਆ ਰਹੀ ਹੈਗੀ, ਉਸੀ ਦੇ ਮੱਦੇਨਜ਼ਰ ਅਸੀਂ ਅੱਜ ਜੇਲ੍ਹ ਦੇ ਵਿੱਚ ਪੂਰਾ ਥਰੋਲੀ ਸਰਚ ਆਪਰੇਸ਼ਨ ਚਲਾ ਰਹੇ ਹੈਗੇ। इसका जो ਪੈਰੀਮੀਟਰ ਹੈਗਾ, चारों तरफ दीवार, उनके कहीं झाड़ियाँ वगैरह ਹੈਗਾ, उसकी भी अपनी ਵੱਖਰੀ ਟੀਮ ਬਣਾ ਕੇ ਔਰ ਉੱਥੇ ਚੈਕਿੰਗ ਕਰਵਾ ਰਹੇ ਤਾਂ ਕਿ ਕੋਈ ਪ੍ਰੋਹਿਬਿਟਡ ਜੋ ਆਈਟਮ ਹੈਗੇ ਜੇਲ੍ਹ ਦੇ ਵਿੱਚ, ਜੈਸੇ ਮੋਬਾਈਲ ਹੈਗਾ ਜਾਂ ਕੋਈ ਡਰੱਗਸ ਹੈਗਾ, ਉਹ ਕੋਈ ਥਰੋ ਨਾ ਕਰ ਦੇ ਔਰ ਅੰਦਰ ਜੇਲ੍ਹ ਦੇ ਵਿੱਚ ਜੋ ਇਨਮੇਟਸ ਹੈਗੇ, ਉਹਨਾਂ ਦੇ ਵੱਲੋਂ ਕੋਈ ਮੋਬਾਈਲ ਜਾਂ ਡਰੱਗਸ ਦਾ ਯੂਜ਼ ਨਾ ਕੀਤਾ ਜਾਏ। ਇਸੀ ਕੰਟੈਕਸਟ ਦੇ ਵਿੱਚ ਅਸੀਂ ਅੱਜ 7 ਡੀਐਸਪੀ ਸਾਹਿਬ ਔਰ ਅਪਰੋਕਸੀਮੇਟ 225 ਪੁਲਿਸ ਪਰਸੋਨਲ ਲੈ ਕੇ ਇੱਥੇ ਸਰਚ ਆਪਰੇਸ਼ਨ ਚਲਾ ਰਹੇ ਹੈਗੇ। ਜੁਆਇੰਟ ਸਿਕਿਉਰਿਟੀ ਡਰਿਲ ਵੀ ਅਸੀਂ ਕੰਡਕਟ ਕਰਵਾ ਰਹੇ ਹਾਂ, ਜਿਹਦੇ ਵਿੱਚ ਜੋ ਜੇਲ੍ਹ ਦੀ ਜੋ ਸਿਕਿਉਰਿਟੀ ਹੈਗੀ, ਉਸ ਨੂੰ ਵੀ ਰਿਵਿਊ ਕੀਤਾ ਜਾ ਰਿਹਾ ਹੈਗਾ ਔਰ ਜੋ इसका चारों तरफ का ਏਰੀਆ ਹੈਗਾ, ਜਿਹੜਾ ਝਾੜੀਆਂ ਹੈਗੀ, ਉਹ ਬਸੇ ਸਾਰੀ ਅਸੀਂ ਚੈੱਕ ਕਰ ਰਹੇ ਤਾਂ ਕਿ ਇਹ ਨਹੀਂ ਕਿ ਕੋਈ ਬੰਦਾ ਉੱਥੇ ਕੋਈ ਸਾਮਾਨ ਛਿਪਾ ਦੇ ਔਰ ਬਾਅਦ में ਥਰੋ ਕਰਕੇ ਔਰ ਅੰਦਰ ਉਸਕੀ ਸਪਲਾਈ ਕੀਤੀ ਜਾ ਸਕੇ।